ਤੇ ਸਾਰੇ ਪਾਸਾ ਵੱਟ ਜਾਂਦੇ ਆ। ਇਹ ਕਾਹਦਾ ਹੈਗਾ ਇਹ? ਕਿਤੇ ਕੁੜੀਆਂ ਚੱਕ ਟੰਗਾ ਚੱਕੀ ਜਾਂਦੀ ਆ ਉਹ ਅਤੇ ਯੋਗਾ ਕਰਨ ਜਾਂਦੀ, ਯੋਗਾ ਘਰੇ ਨਹੀਂ ਕੀਤਾ ਜਾਂਦਾ ਤੋਂ। ਇਹ ਸਿੱਖ ਧਰਮ ਦੇ ਜਿਹੜੇ ਵਿਰੋਧੀ ਨੇ, ਇਹ ਜਾਣ ਜਾਣ ਕੇ ਸਿੱਖਾਂ ਦੇ ਉੱਤੇ ਪੈਰ ਧਰਦੇ ਨੇ। ਹਿਮਾਚਲ ਦੇ ਵਿੱਚ ਕੁੱਟਿਆ ਜਾਂਦਾ, ਕੰਗਨਾ ਰਣੌਤ ਦੇ ਇੱਕ ਲੱਪੜ ਹੀ ਵੱਜਿਆ ਜੇ ਤੇ ਸਾਰੇ ਪੰਜਾਬੀ ਨੂੰ ਕੁੱਟਿਆ ਜਾਂਦਾ, ਤੇ ਹੁਣ ਕਸੂਰ ਕੱਢਿਆ ਜਾਂਦਾ ਕੁਲਵਿੰਦਰ ਕੌਰ ਦਾ। ਲੱਖ ਲਾਹਨਤ ਆ ਤੁਹਾਡੇ ਪੰਜਾਬੀ ਹੋਣ ਤੇ, ਤੁਹਾਡੇ ਸਿੱਖ ਹੋਣ ਤੇ, ਜਿਹੜੇ ਤੁਸੀਂ ਉਹ ਜਿਹੜੀ ਹਿਮਾਚਲ ਦੀ ਇੱਕ ਉਹ ਬਾਂਦਰੀ ਵਰਗੇ ਮੂੰਹ ਵਾਲੀ, ਮੂੰਹ ਨਹੀਂ ਉਹਦਾ, ਸਿਰ ਨਹੀਂ ਉਹਦਾ, ਜਿਹੜੀ ਉਹ ਹਿਮਾਚਲ ਦੇ ਵਿੱਚ ਐਕਟਰਾਂ ਫਿਲਮਾਂ ਕਰਦੀ ਆ, ਉਹਨੇ ਸਾਰੇ ਕੱਪੜਿਆਂ ਦੇ ਉਤਾਰੇ ਹੋਏ ਨੇ, ਤੁਸੀਂ ਉਹਦੀ ਸਪੋਰਟ ਵਿੱਚ ਆ ਗਏ ਹੋ। ਆਖੇ ਕੁਲਵਿੰਦਰ ਕੌਰ ਨੂੰ ਲੱਪੜ ਨਹੀਂ ਮਾਰਨਾ ਚਾਹੀਦਾ, ਹਾਰ ਪਾਉਣਾ ਚਾਹੀਦਾ ਸੀ ਉਹਦੇ। ਹੋਰ ਸਿੱਖਾਂ ਨੂੰ ਅੱਤਵਾਦੀ ਦੱਸਦੀ ਆ, ਸਿੱਖਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦੀ ਆ, ਉਹਦੇ ਥੱਪੜ ਵੱਜ ਗਿਆ, ਫਿਰ ਦੱਸ ਕੀ ਆ, ਉਹ ਹੋ ਗਿਆ, ਪਰਲੋ ਆ ਗਈ। ਆ ਪ੍ਰਗਿਆ ਜਿਹੜੀ ਇੱਕ ਸਾਧਵੀ ਸੀ ਕੋਈ, ਪ੍ਰਗਿਆ ਨਾਮ ਆ, ਜੇ ਨਾਮ ਭੁੱਲਿਆ ਹੋਵਾਂ, ਉਹ ਐਮਪੀ ਮੰਨ ਲਓ ਗਾ ਤੇ ਬੰਬ ਧਮਾਕੇ ਵਿੱਚ ਸ਼ਾਮਲ ਆ, ਤੇ ਉਹ ਐਮਪੀ ਬਣ ਗਈ, ਨਾਲ ਦੇ ਨਾਲ ਉਹਨੂੰ ਕੁਰਸੀ ਦੇਤੀ। ਇੱਧਰ ਭਾਈ ਅੰਮ੍ਰਿਤਪਾਲ ਸਿੰਘ 2 ਲੱਖ ਦੇ ਵੋਟਾਂ ਨਾਲ ਜਿੱਤਦਾ, ਉਹਨਾਂ ਦੇ ਦੁਬਾਰੇ ਐਨਐਸਏ ਲਗਾ ਕੇ ਦੁਬਾਰੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਇਹ ਸੋਚਣਾ ਪਵੇਗਾ। ਅੱਜ ਤੋਂ ਨਹੀਂ, ਇਹ 47 ਤੋਂ ਲੈ ਕੇ ਜਦੋਂ ਸਾਨੂੰ ਜਰਾਇਮ ਪੇਸ਼ਾ ਕੌਮ ਦੱਸਿਆ ਗਿਆ ਸੀ, ਉਸ ਤੋਂ ਲੈ ਕੇ ਸਾਡੇ ਨਾਲ ਤਾਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਬਾਰ-ਬਾਰ ਹਮਲੇ ਹੁੰਦੇ ਨੇ ਸਿੱਖ ਕੌਮ ਦੇ ਉੱਤੇ। ਜੇ ਸਿੱਖ ਕੌਮ ਆ ਸਾਡੀ ਆਹ ਧੜੇਬੰਦੀ ਆ ਜੀ, ਫਲਾਨਾ ਧੜੇਬੰਦੀ ਆ, ਸਿੱਖ ਕੌਮ ਦਾ ਬੇੜਾ ਗਰਕ ਹੋ ਚੁੱਕਿਆ ਮੈਂ ਕਹਿਣਾ ਹੈਗਾ। ਅਤੇ 2900 ਤਾਂ ਟਕਸਾਲ ਆ ਇੱਥੇ, 2900 ਬੁੱਢੇ ਦਲ ਨੇ, ਕੋਈ ਫਲਾਨਾ ਦਲ ਆ, ਕੋਈ ਧਮਕਾ ਦਲ ਆ। ਇੱਥੇ ਸਿੱਖ ਕੌਮ ਜਿਹੜਾ ਆਪਸੀ ਵਿੱਚ ਹਰੇਕ ਦੇ ਨਾਲ ਲੜਨਾ ਚਾਹੁੰਦੇ ਨੇ, ਪਰ ਜਿਹੜੇ ਸ਼ਰਾਰਤੀ ਬੰਦੇ ਨੇ ਜਾਂ ਸ਼ਰਾਰਤ ਕਰਨ ਆਉਂਦੇ ਨੇ ਦਰਬਾਰ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਤੋਂ ਪਰੇ ਸਾਡਾ ਸਿੱਖ ਕੌਮ ਲਈ ਉਜਾੜ ਹੀ ਉਜਾੜ ਆ। ਸਾਡਾ ਸਿਫਤੀ ਦਾ ਘਰ ਦਰਬਾਰ ਸਾਹਿਬ ਆ, ਸਾਡੀ ਸੁਪਰੀਮ ਕੋਰਟ ਦਰਬਾਰ ਸਾਹਿਬ ਆ, ਅੰਮ੍ਰਿਤਸਰ ਸਾਹਿਬ। ਤੇ ਸਿੱਖ ਦਾ ਜਿਹੜਾ ਹਿਰਦਾ ਗਾ, ਜਿਹੜਾ ਸੰਦੇਸ਼ ਆਉਂਦਾ ਅਕਾਲ ਤਖਤ ਸਾਹਿਬ ਤੋਂ, ਸਿੱਖ ਮੰਨਦਾ ਗਾ। ਜੇ ਅਕਾਲ ਤਖਤ ਸਾਹਿਬ ਇਹ ਸੰਦੇਸ਼ ਜਾਰੀ ਕਰਦਾ ਕਿ ਮੋਬਾਈਲ ਅੰਦਰ ਆਉਣੇ ਨਹੀਂ ਚਾਹੀਦੇ, ਤਾਂ ਹਰ ਇੱਕ ਸਿੱਖ ਨੂੰ ਮੰਨਣਾ ਚਾਹੀਦਾ ਗਾ। ਜੇਕਰ ਕੋਈ ਇਹੋ ਜਿਹਾ ਨਹੀਂ ਮੰਨਦਾ, ਉਹ ਤੇ ਅਜਿਹੀ ਜਿਹੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿ ਉਹ ਬੰਦਾ ਸੱਤ ਵਾਰੀ ਸੋਚੇ ਕਿ ਅਸੀਂ ਦਰਬਾਰ ਸਾਹਿਬ ਜਾਂਦੇ ਆ, ਉੱਥੇ ਹਰਕਤਾਂ ਕਰਨ ਨਹੀਂ ਜਾਂਦੇ। ਇਹ ਲੋਕ ਹਰਕਤਾਂ ਕਰਨ ਜਾਂਦੇ ਆ ਉੱਥੇ, ਉੱਥੇ ਨੀਵਾਂ ਦਿਖਾਉਂਦੇ ਆ, ਉੱਥੇ ਯੋਗਾ ਕਰਨਾ ਇਹਨੂੰ ਥਿਆ ਗਿਆ ਇਹਨੂੰ। ਹੁਣ ਕਹਿੰਦੇ ਜੀ ਅਸੀਂ ਉਹਨਾਂ ਤਿੰਨ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਕਰ ਦਿੱਤੀ। ਕੱਲ੍ਹ ਨੂੰ ਕੋਈ ਬੰਬ ਲੈ ਕੇ ਆ ਜਾਊਗਾ, ਕਰਦੇ ਫਿਰ ਕਾਰਵਾਈ। ਕੱਲ੍ਹ ਨੂੰ ਕੋਈ ਕੁਝ ਹੋਰ ਲੈ ਕੇ ਆ ਜਾਊਗਾ। ਤੁਸੀਂ ਸੁੱਤੇ ਪਏ ਹੋ ਉੱਥੇ, ਤੁਹਾਡੀ ਡਿਊਟੀ ਕਾਹਦੀ ਆ? ਉਹਦੇ ਮਾਰਦੇ ਚਾਰ ਲਫੇੜੇ ਉਹਦੇ, ਜਿਹੜੀ ਇਹੋ ਜਿਹਾ ਕਰਨ ਆਉਂਦੀ ਹੈ ਦਰਬਾਰ ਸਾਹਿਬ ਦੇ ਅੰਦਰ। ਇਸ ਨੂੰ ਦੇਖ ਕੇ ਕੱਲ੍ਹ ਨੂੰ ਕੋਈ ਹੋਰ ਦਾ ਜਿਹੜਾ ਹੈਗਾ ਉੱਤੇ ਬਲ ਪਵੇਗਾ। ਇਸ ਵੀਡੀਓ ਨੂੰ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੇੜਾ ਗਰਕ ਕਰ ਦਿੱਤਾ ਇਹ ਇਹਨਾਂ ਮੁਲਾਜ਼ਮਾਂ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਬੈਠੀਆਂ ਕਾਲੀਆਂ ਭੇਡਾਂ, ਤੇ ਆਉਣ ਵਾਲੇ ਤੇ ਮੈਂ ਨੰਗਾ ਕਰੂੰਗਾ ਇਹਨਾਂ ਨੂੰ।
ਮੈਂ ਦੇਖਦਾਗਾ ਆਉਣ ਵਾਲੇ ਕੁਝ ਦਿਨਾਂ ਤੱਕ ਮੈਂ ਇਹਨਾਂ ਦਾ ਉਹ ਹਾਲ ਕਰੂੰਗਾ ਜਿਹੜਾ ਪ੍ਰੀਤ ਸੈਣੀ ਨੇ ਕੀਤਾ ਸੀ। ਉਹਨੂੰ ਸ਼ਹਾਦਤ ਦੇਣੀ ਪੈ ਗਈ, ਸਾਨੂੰ ਸ਼ਹਾਦਤ ਦੇਣ ਦਾ ਇੱਥੇ ਚਾਅ ਗਾ ਸਾਨੂੰ ਤਾਂ। ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਹੇ ਪ੍ਰਮਾਤਮਾ, ਅਸੀਂ ਕਿਤੇ ਮੰਜੇ ਤੇ ਪੈ ਕੇ ਨਾ ਮਰੀਏ, ਕਿਤੇ ਐਕਸੀਡੈਂਟ ਹੋ ਕੇ ਨਾ ਮਰੀਏ। ਜੇ ਸਾਨੂੰ ਤੂੰ ਆਪਦੇ ਚਰਨਾਂ ਦੇ ਵਿੱਚ ਲਾਉਣਾਗਾ, ਜੇ ਤੂੰ ਆਪਦੇ ਸਾਨੂੰ ਪੁੱਤਰ ਮੰਨਦਾਗਾ, ਸਾਨੂੰ ਸ਼ਹੀਦ ਹੋਣ ਦਾ ਬਲ ਬਖਸ਼। ਅਸੀਂ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਇਹ ਅਸੀਂ ਉਹਨਾਂ ਕਾਇਰਾਂ ਵਰਗੇ ਨਹੀਂ ਕਿ ਸਾਡੇ ਜਵਾਕ ਤੇ ਉਹ ਮਰਨਗੇ ਤਾਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਕੁਰਬਾਨੀ ਨਾ ਕਰਦਾ, ਭਾਈ ਜਿੰਦਾ, ਭਾਈ ਹਰਜਿੰਦਰ ਸਿੰਘ ਸੁੱਖਾ ਤੇ ਕੁਰਬਾਨੀ ਨਾ ਕਰਦੇ, ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਤੇ ਕੁਰਬਾਨੀ ਨਾ ਕਰਦੇ। ਇੱਥੇ ਜਿਹੜੇ ਆ ਲੱਖਾਂ ਜਿਹੜੀਆਂ ਕੁਰਬਾਨੀਆਂ ਦੇ ਨਾਲ ਸਾਡਾ ਪੰਜਾਬ ਦਾ ਕੱਲਾ ਕੱਲਾ ਜਿਹੜਾ ਘਰ ਆ ਉਹ ਭਰਿਆ ਪਿਆ ਹੈਗਾ, ਪਰ ਅਸੀਂ ਉਹਨਾਂ ਲੋਕਾਂ ਨੂੰ ਵਿਸਾਰ ਦਿੱਤਾ, ਉਹਨਾਂ ਸ਼ਹੀਦਾਂ ਨੂੰ ਵਿਸਾਰ ਦਿੱਤਾ। ਇਸ ਕਰਕੇ ਸਾਡੀ ਜਿਹੜੀ ਇਹ ਦੁਰਦਸ਼ਾ ਜਿਹੜੀ ਹੋ ਰਹੀ ਆ ਤੇ ਹੋਈ ਹਜੇ ਹੋਰ ਵੀ ਹੋਵੇਗੀ। ਦਰਬਾਰ ਸਾਹਿਬ ਦੇ ਵਿੱਚ ਜੇ ਕੋਈ ਆਉਂਦਾਗਾ, ਚਾਰ ਵਰਨਾਂ ਦਾ ਜਿਹੜਾ ਉਪਦੇਸ਼ ਦਿੱਤਾ ਗੁਰੂ ਨੇ, ਚਾਰ ਦਰਵਾਜ਼ੇ ਇਸ ਕਰਕੇ ਰੱਖੇ ਸੀ ਕਿ ਚਾਹੇ ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਈਸਾਈ ਆਵੇ, ਕਿ ਜਿਹੜਾ ਵੀ ਦਰਬਾਰ ਸਾਹਿਬ ਦੇ ਉੱਤੇ ਨਤਮਸਤਕ ਹੋਣਾ ਚਾਹਵੇ। ਪਰ ਇੱਥੇ ਕੀ ਕੀਤਾ ਗਿਆ ਇਹਨਾਂ ਨੇ? ਇਹ ਖੇਡ ਬਣਾ ਛੱਡੀ। ਤੀਏ ਦਿਨ ਕਦੇ ਕੋਈ ਢਕਵੰਜ ਕਰਦਾ, ਕਦੇ ਕੋਈ ਢਕਵੰਜ ਕਰਦਾ। ਦਰਬਾਰ ਸਾਹਿਬ ਦੀ ਜਿਹੜਾ ਪਰਕਰਮਾ ਦੇ ਵਿੱਚ ਆ ਕੇ ਇਹ ਕਦੇ ਵੀਡੀਓ ਬਣਾਉਂਦੇ ਆ, ਜਿਹੜੇ ਨੰਗੇ ਜਿਹੜਾ ਸਿਰ ਨਹੀਂ ਢੱਕਦੇ, ਕਿਸੇ ਹੋਰ ਨਹੀਂ ਉਹ ਕਰਦੇ। ਤੇ ਸਾਨੂੰ ਸਖਤ ਹੋਣਾ ਪਵੇਗਾ। ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਕਹਿਣਾਗਾ ਮੈਂ, ਅਕਾਲ ਤਖਤ ਦੇ ਜਥੇਦਾਰ ਨੂੰ ਕਹਿਣਾਗਾ, ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾਗਾ, ਮੁੱਖ ਸਕੱਤਰ ਜਿਹੜਾ ਪ੍ਰਤਾਪ ਸਿੰਘ ਆ ਉਹਨੂੰ ਬੇਨਤੀ ਕਰਦਾਗਾ, ਜੇਕਰ ਤੁਸੀਂ ਇਹ ਸਖਤੀ ਨਾ ਵਰਤੀ ਤਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਡਾ ਜਿਹੜਾ ਹਾਲ ਆ ਉਹ ਬੁਰਾ ਹੋਣਾਗਾ। ਵੀਡੀਓ ਲੰਬੀ ਹੁੰਦੀ ਹੈ, ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।